ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, dhandhanbabadeepsinghji ਬਾਰੇ ਤਾਂ ਸਾਰੀ ਲੁਕਾਈ ਹੀ ਜਾਣਦੀ ਹੈ, ਪਰ ਕੀ ਤੁਸੀਂ ਬੀਬੀ ਦੀਪ ਕੌਰ ਜੀ ਬਾਰੇ ਜਾਣਦੇ ਹੋ? ਜੇ ਨਹੀਂ ਤਾਂ ਇੱਕ ਮਿੰਟ ਜ਼ਰੂਰ ਸਰਵਣ ਕਰਿਓ ਜੀ। ਇੱਕ ਵਾਰ ਵਿਸਾਖੀ ਦਾ ਪੁਰਬ ਮਨਾਉਣ ਵਾਸਤੇ ਮਾਝੇ ਵਿੱਚੋਂ ਸਿੱਖ ਸੰਗਤ ਅਨੰਦਪੁਰ ਨੂੰ ਜਾ ਰਹੀ ਸੀ। ਰਾਹ ਦੇ ਵਿੱਚ ਇੱਕ ਮੁਸਲਮਾਨ ਰੰਗੜਾਂ ਦਾ ਪਿੰਡ ਆਇਆ। ਉਸ ਪਿੰਡ ਵਿੱਚ ਸਿੱਖ ਸੰਗਤ ਪਾਣੀ ਪੀਣ ਵਾਸਤੇ ਅਟਕ ਗਈ। ਪਾਣੀ ਪੀ ਕੇ ਸੰਗਤ ਅੱਗੇ ਤੁਰ ਗਈ, ਪਰ ਇੱਕ ਦੀਪ ਕੌਰ ਨਾਮ ਦੀ ਬੀਬੀ ਪਿੱਛੇ ਰਹਿ ਗਈ। ਉਹ ਬੀਬੀ ਸੁੰਦਰ ਤੇ ਜਵਾਨ ਸੀ। ਉਸ ਦੀ ਜਵਾਨੀ ਨੂੰ ਦੇਖ ਕੇ ਚਾਰ ਮੁਸਲਮਾਨ ਗੱਭਰੂ ਬੇਈਮਾਨ ਹੋ ਗਏ। ਉਹਨਾਂ ਨੇ ਅੱਗੇ ਹੋ ਕੇ ਬੀਬੀ ਨੂੰ ਘੇਰ ਲਿਆ ਤੇ ਕਿਹਾ, ਸੁੰਦਰੀ ਠਹਿਰ ਜਾ, ਅਸਾਂ ਤੈਨੂੰ ਨਹੀਂ ਜਾਣ ਦੇਣਾ। ਕਾਫਰਾਂ ਦੇ ਸੰਗ ਵਿੱਚੋਂ ਤੈਨੂੰ ਕੀ ਪ੍ਰਾਪਤ ਹੋਣਾ ਹੈ? ਇੱਥੇ ਸੁੱਖ ਮਾਣ। ਹੇ ਪਾਪੀਓ, ਬੀਬੀ ਨੇ ਦਲੇਰੀ ਨਾਲ ਉੱਤਰ ਦਿੱਤਾ, ਹੋਸ਼ ਤੋਂ ਕੰਮ ਲਵੋ। ਮੈਂ ਚੰਡੀ ਹਾਂ, ਸਤਿਗੁਰੂ ਸਾਹਿਬ ਦੀ ਸੁਪੁੱਤਰੀ ਹਾਂ। ਮੈਂ ਮੌਤ ਹਾਂ, ਮੈਨੂੰ ਨਾ ਰੋਕੋ, ਅੱਗੋਂ ਹਟ ਜਾਓ। ਜੇ ਕੋਈ ਗਹਿਣਾ ਲੈਣਾ ਹੈ ਤਾਂ ਮੈਂ ਸੁੱਟਦੀ ਹਾਂ, ਫੜ ਲਵੋ। ਅਸਾਂ ਨੂੰ ਸੋਨੇ ਤੇ ਰੁਪਏ ਦੀ ਲੋੜ ਨਹੀਂ, ਸਗੋਂ ਤੇਰੀ ਲੋੜ ਹੈ, ਦੁਸ਼ਟ ਬੋਲੇ। ਉਹ ਗੱਲੀਂ ਬਾਤੀਂ ਲਾ ਕੇ ਉਸ ਨੂੰ ਫੜਨਾ ਚਾਹੁੰਦੇ ਸਨ, ਪਰ ਬੀਬੀ ਬਹੁਤ ਹੁਸ਼ਿਆਰ ਸੀ। ਉਸ ਦੀਆਂ ਅੱਖਾਂ ਦੁਸ਼ਮਣਾਂ ਦੇ ਅੰਗਾਂ ਦੀਆਂ ਹਰਕਤਾਂ ਨੂੰ ਦੇਖ ਰਹੀਆਂ ਸਨ। ਉਸਨੇ ਸੋਚਿਆ, ਇਹ ਦੁਸ਼ਟ ਤਾਂ ਖੋਟੀ ਨੀਤ ਵਾਲੇ ਹਨ।